ਪ੍ਰਭਾਕਰ ਜੀ ਨੇ ਅੱਜ ਸਾਡੀ ਜਿਹੜੀ ਮਹੀਨਾਵਾਰ ਮੀਟਿੰਗ ਹੈ, ਉਹਦੇ 'ਚ ਬਹੁਤ ਵਧੀਆ ਸਵਾਲ ਪੁੱਛਿਆ ਵਾ। ਉਸ ਤੋਂ ਪਹਿਲੇ ਮੈਂ ਤੁਹਾਨੂੰ ਜਾਣਕਾਰੀ ਦੇਵਾਂ ਕਿ ਸਾਡਾ ਜਿਹੜਾ ਆਜ਼ਾਦ ਜਰਨਲਿਸਟ ਪ੍ਰੈਸ ਕਲੱਬ ਪੰਜਾਬ, ਜਿਹਦਾ ਮੇਰਾ ਨਾਮ ਕਿਸ਼ੋਰ ਰਾਜਪੂਤ, ਪ੍ਰਧਾਨ ਕਪੂਰਥਲੇ ਤੋਂ ਹੈਗਾ ਮੈਂ। ਮੌਕੇ ਤੇ ਹਾਜ਼ਰ ਸਾਰੇ ਪੱਤਰਕਾਰ ਸਾਥੀਆਂ ਨੂੰ, ਬੀਬੀਆਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਜੈ ਹਿੰਦ, ਸਤਿ ਸ੍ਰੀ ਅਕਾਲ। ਅੱਜ ਦੀ ਮੀਟਿੰਗ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਚੀਫ ਐਡਵਾਈਜ਼ਰ ਮਾਸਟਰ ਰਾਜਪਾਲ ਜੀ ਸਾਡੇ 'ਚ ਬਿਰਾਜਮਾਨ ਨੇ। ਉਹਨਾਂ ਤੋਂ ਇਲਾਵਾ ਸਾਡੇ ਡਾਇਰੈਕਟਰ ਡਾਕਟਰ HS ਬਾਵਾ, ਸੀਨੀਅਰ ਪੱਤਰਕਾਰ ਵਿਕਰਾਂਤ ਜੀ, ਡਾਕਟਰ ਸੈਮ ਜੀ, ਮਦਨ ਲਾਲ ਜੀ, ਇੰਦਰਜੀਤ ਚਾਹਲ ਜੀ ਵੀ ਪਹੁੰਚ ਚੁੱਕੇ ਆ ਸਾਡੇ 'ਚ, ਬੜੀ ਖੁਸ਼ੀ ਵਾਲੀ ਗੱਲ ਹੈ। ਸਾਡੇ ਬੀਬੀ ਹਰਮਿੰਦਰ ਕੌਰ, ਅੰਮ੍ਰਿਤਪਾਲ ਕੌਰ ਜੀ, ਗੁਰਦੇਵ ਸਿੰਘ ਭੱਟੀ ਜੀ, ਵਾਹ ਵੀ ਵਾਹ, ਗੁਰਦੇਵ ਸਿੰਘ ਭੱਟੀ ਜੀ, ਡੇਵਿਡ ਜੀ, ਡੇਵਿਡ ਜੀ ਸਾਡੇ ਮੀਟਿੰਗ ਦੇ ਵਿੱਚ ਪਹੁੰਚੇ ਆ। ਮੈਂ ਇਹ ਸਾਰਿਆਂ ਦਾ ਸਵਾਗਤ ਕਰਦਾ ਵਾਂ। ਸਾਡੇ ਪ੍ਰੈਸ ਕਲੱਬ ਦੀ ਜੀ ਹਰ ਮਹੀਨੇ ਸਾਡੇ ਪੰਜਾਬ 'ਚ, ਜਿੱਥੇ ਤੱਕ ਮੇਰਾ ਖਿਆਲ ਹੈ, ਇੱਕਮਾਤਰ ਸਾਡਾ ਆਜ਼ਾਦ ਜਰਨਲਿਸਟ ਪ੍ਰੈਸ ਕਲੱਬ ਹੈ, ਜਿਹਦੇ 'ਚ ਬਹੁਤ ਹੀ ਵਧੀਆ ਵਧੀਆ ਪੱਤਰਕਾਰ ਸਾਡੇ ਕੋਲ ਹੈਗੇ ਆ। ਹਰ ਮਹੀਨੇ ਦੀ ਸਾਡੀ ਮੀਟਿੰਗ ਜਿਹੜੀ 18 ਤਰੀਕ ਨੂੰ ਹੁੰਦੀ ਆ, ਛੁੱਟੀ ਹੋਵੇ ਕਿਸੇ ਕਾਰਨ ਤਾਂ ਅਗਲੇ ਦਿਨ 19 ਤਰੀਕ ਨੂੰ ਹੋ ਸਕਦੀ ਹੈ। ਸੋ ਇਹ ਲੰਮੇ ਸਮੇਂ ਤੋਂ 2017 ਦਾ ਸਿਲਸਿਲਾ ਚੱਲਿਆ ਆ ਰਿਹਾ। ਮੈਂ ਲਗਾਤਾਰ 6 ਸਾਲ ਤੋਂ ਇਸ ਕੌਂਸਲ ਦਾ, ਯੂਨੀਅਨ ਦਾ ਪ੍ਰਧਾਨ ਹੈ। ਅੱਜ ਪ੍ਰਭਾਕਰ ਜੀ ਨੇ ਸਵਾਲ ਇਹ ਕੀਤਾ ਵਾ ਕਿ ਪ੍ਰੈਸ ਦੇ ਉੱਤੇ ਦਬਾਅ ਜਿਹੜਾ, ਪ੍ਰੈਸ ਦਬਾਅ ਦੇ ਉੱਤੇ ਕਿਉਂ ਕੰਮ ਕਰਦੀ ਹੈ, ਕਿ ਸਾਡਾ ਜਿਹੜਾ ਜਰਨਲਿਸਟ ਪ੍ਰੈਸ ਕਲੱਬ ਹੈ, ਉਹ ਵੀ ਦਬਾਅ ਹੇਠ ਕੰਮ ਕਰਦਾ ਸਰਕਾਰਾਂ ਦੇ? ਤੇ ਮੈਂ ਸਭ ਤੋਂ ਪਹਿਲੇ ਚਾਹਲ ਜੀ ਤੁਹਾਨੂੰ ਇਹ ਦੱਸਣਾ ਚਾਹੁੰਦਾ ਵਾਂ, ਇਹ ਪ੍ਰੈਸ ਤੇ ਦਬਾਅ ਇਹ ਅੱਜ ਦੀ ਨਹੀਂ ਗੱਲ ਹੈ, ਅੱਜ ਦੀ ਨਹੀਂ ਗੱਲ ਹੈ, ਪੁਰਾਣੇ ਸਮੇਂ ਤੋਂ ਹੀ ਚੱਲ ਰਿਹਾ ਹੈ। 16 ਨਵੰਬਰ 1966 ਨੂੰ ਪ੍ਰੈਸ ਯੂਨੀਅਨ ਦਾ ਜਿਹੜਾ ਪ੍ਰੈਸ ਡੇ ਮਨਾਉਣ ਦਾ ਜਿਹੜਾ ਗਠਨ ਹੋਇਆ, ਉਹਦਾ ਮਤਲਬ ਇਹੀ ਸੀਗਾ ਕਿ ਅਸੀਂ ਇੱਕ ਪਲੇਟਫਾਰਮ ਦੇ ਥੱਲੇ ਇਕੱਠੇ ਹੋਈਏ ਤੇ ਆਪਣੇ ਮੁੱਦੇ ਜਿਹੜੇ ਹੈਗੇ ਉਹਨੂੰ ਬਹਿ ਕੇ ਉਹਦੀ ਡਿਸਕਸ ਕਰੀਏ ਔਰ ਉਹਨੂੰ ਇਸ ਤਰੀਕੇ ਨਾਲ ਉਛਾਲੀਏ ਕਿ ਸਰਕਾਰ ਨੂੰ ਸਾਡੇ ਕੋਲੋਂ ਪੁੱਛਣਾ ਪਵੇ ਵੀ ਅਸੀਂ ਕੀ ਕਰਨਾ ਵਾ। ਇਸ ਕਰਕੇ ਇਹਦੀ ਸਥਾਪਨਾ ਕੀਤੀ ਗਈ ਸੀਗੀ। ਔਰ ਜਦੋਂ ਪ੍ਰੈਸ ਦੀ ਗੱਲ ਆਉਂਦੀ ਹੈ ਤੇ ਸਭ ਤੋਂ ਪਹਿਲੇ ਇਹ ਆਉਂਦਾ ਜੀ ਨਿਆਂਪਾਲਿਕਾ ਦਾ ਜੀ, ਮਾਸਟਰ ਜੀ, ਚਾਰ ਥੰਮ੍ਹ ਹੈ ਤੇ ਚੌਥਾ ਥੰਮ੍ਹ ਜਿਹੜਾ ਪ੍ਰੈਸ ਹੈ। ਤੇ ਜਿਹੜਾ ਪ੍ਰੈਸ ਹੈਗਾ, ਜੇ ਉਹਨੂੰ ਦਬਾਇਆ ਜਾਊਗਾ ਤੇ ਲੋਕਾਂ ਦੀ ਆਵਾਜ਼ ਜਿਹੜੀ ਸਰਕਾਰ ਤੱਕ ਕਿੱਦਾਂ ਪਹੁੰਚੇਗੀ ਤੇ ਸਰਕਾਰ ਦੀ ਆਵਾਜ਼ ਲੋਕਾਂ ਤੱਕ ਕਿੱਦਾਂ ਪਹੁੰਚੇਗੀ, ਇਹਨੂੰ ਦਬਾਇਆ ਜਾਊਗਾ? ਤੇ ਮੈਂ ਤੁਹਾਡੀ ਜਾਣਕਾਰੀ, ਜਿੱਥੇ ਤੱਕ ਮੈਨੂੰ ਯਾਦ ਹੈ, ਬਈ ਇਹ ਭਾਰਤ ਦੀ ਸਰਕਾਰ ਨਹੀਂ, ਸਾਰੀਆਂ ਸਟੇਟ ਸਰਕਾਰਾਂ ਵੀ ਕੋਸ਼ਿਸ਼ ਕਰਦੀਆਂ ਵਾ ਕਿ ਪ੍ਰੈਸ ਨੂੰ ਆਪਣੇ ਸ਼ਿਕੰਜੇ 'ਚ ਲੈ ਕੇ ਜਾਂ ਆਪਣੇ ਤਰੀਕੇ ਨਾਲ ਉਹਦੇ ਕੋਲ ਕੰਮ ਲਿਆ ਜਾਵੇ, ਆਪਣੇ ਤਰੀਕੇ ਨਾਲ ਕੰਮ ਲਿਆ ਜਾਏ। ਬਈ ਇਹ ਨਹੀਂ ਕਿ ਉਹ 1 ਕਰੋੜ ਦਾ ਪ੍ਰੋਜੈਕਟ ਹੈ, ਤੁਹਾਨੂੰ 97 ਕਰੋੜ ਦਾ ਸ਼ੋਅ ਕਰਕੇ ਲੋਕਾਂ 'ਚ ਵਾਹ ਵਾਹ ਲੁੱਟੀ ਜਾਏ। ਤੇ ਜੇ ਸਾਡੇ ਵਰਗੀ, ਸਾਡਾ ਜਿਹੜਾ ਕਲੱਬ ਹੈ, ਤੇ ਅਸੀਂ ਜੋ ਓਪਨ ਕਹਾਂਗੇ, ਆਪਾਂ 1 ਕਰੋੜ ਦੀ ਗੱਲ ਕਰਾਂਗੇ, ਆਪਾਂ 97 ਦੀ ਨਹੀਂ ਕਰਾਂਗੇ, ਨਹੀਂ ਮੰਨਾਂਗੇ। ਫਿਰ ਕੀ ਹੁੰਦਾ, ਸਰਕਾਰ ਦੇ ਵਿੱਚ, ਪੱਤਰਕਾਰਾਂ ਦੇ ਵਿੱਚ ਟੱਸਰਬਾਜ਼ੀ ਸ਼ੁਰੂ ਹੋ ਜਾਂਦੀ ਹੈ, ਜਿਹਦਾ ਨਤੀਜਾ ਅੱਜ ਦਾ ਨਹੀਂ ਗਾ। 1975 'ਚ, ਮੈਂ ਨਾਂ ਨਹੀਂ ਲਵਾਂਗਾ ਕਿਹਦੀ ਸਰਕਾਰ ਸੀ ਸੈਂਟਰ ਦੇ ਵਿੱਚ, ਸਾਰਿਆਂ ਨੂੰ ਪਤਾ ਹੈ। ਉਹਦੇ ਵਿੱਚ ਜਦੋਂ ਐਮਰਜੈਂਸੀ ਲੱਗੀ ਆ, ਬਹੁਤੇ ਸਾਰੇ ਮੇਰੇ ਸਾਥੀ ਉਦੋਂ ਜੰਮੇ ਵੀ ਨਹੀਂ ਹੋਣੇ, ਤੇ ਉਦੋਂ ਸਰਕਾਰ ਨੇ ਜਿੰਨੇ ਵੀ ਸਰਕਾਰੀ ਕਨੈਕਸ਼ਨ ਸੀਗੇ, ਪਾਣੀ ਦੇ ਕਨੈਕਸ਼ਨ ਸੀਗੇ, ਸਾਰੇ ਸਾਰੇ ਕਟਵਾ ਦਿੱਤੇ। ਉਹਨੇ ਕਿਹਾ ਵੀ ਜਾਂ ਤਾਂ ਸਾਡੇ ਤਰੀਕੇ ਨਾਲ ਚੱਲੋ ਜਦੋਂ ਐਮਰਜੈਂਸੀ ਲਾ ਤੀ ਹੈ, ਜੇ ਸਾਡੇ ਤਰੀਕੇ ਨਾਲ ਨਹੀਂ ਚੱਲਣਾ ਤਾਂ ਤੁਹਾਨੂੰ ਅਸੀਂ ਜਿਹੜੀਆਂ ਸਰਕਾਰੀ ਸਹੂਲਤਾਂ ਬੰਦ ਕਰ ਦਾਂਗੇ। ਤੇ ਜਲੰਧਰ ਤੋਂ ਕੁਝ ਛਪਣ ਵਾਲੀਆਂ ਅਖਬਾਰਾਂ ਨੇ ਕੀ ਕੀਤਾ ਫਿਰ, ਤੇ ਬਾਬਾ ਜੀ ਤੁਹਾਨੂੰ ਜੇ ਯਾਦ ਹੋਵੇਗਾ, ਮਾਸਟਰ ਚਲੋ ਉਦੋਂ ਪੜ੍ਹਦੇ ਹੋਣੇ ਆ, ਉਹ ਕੁਛ ਚਾਲ ਜੀ ਕੀਤਾ ਅਖਬਾਰਾਂ ਨੇ ਕਿ ਟਰੈਕਟਰ ਲਿਆਂਦੇ, ਟਰੈਕਟਰ ਵੀ ਉਦੋਂ ਗਿਣਤੀ, ਟਰੈਕਟਰ ਕਿਹੜੇ ਆਮ ਹੁੰਦੇ ਸੀਗੇ, ਕਿਤੋਂ ਟਰੈਕਟਰ ਲਿਆਂਦਾ ਜ਼ਿਮੀਂਦਾਰ ਕੋਲ ਮੰਗ ਕੇ, ਪੂੜੀ ਪਾਈ, ਪਟਾ ਚਾੜ੍ਹਿਆ ਤਾਂ ਅਖਬਾਰਾਂ ਛਪੀਆਂ ਔਰ ਬੜਾ ਚਿਰ ਛਪਦੀਆਂ ਰਹੀਆਂ। ਕੁਛ ਅਖਬਾਰਾਂ ਜਿਹੜੀਆਂ ਕਲਕੱਤੇ ਤੋਂ ਚੱਲਦੀਆਂ, ਇਹ ਹੱਥ ਨਾਲ ਲਿਖਦੀਆਂ, ਹੱਥ ਨਾਲ ਲਿਖਦੀਆਂ, ਇੰਨੀ ਤੁਸੀਂ ਉਦੋਂ ਹੁੰਦਾ ਸੀਗਾ, ਫੋਟੋ ਕਾਪੀ ਦੀ ਸਹੂਲਤ ਨਹੀਂ ਹੁੰਦੀ ਸੀ, ਕਾਰਬਨ ਕਾਪੀਆਂ ਹੱਥ ਲਾ ਕੇ ਵੰਡਤੀਆਂ। ਬਲਕਿ ਫਿਰ ਕੀ ਹੋਇਆ ਵੀ ਸਰਕਾਰ ਨੂੰ ਫੈਸਲਾ ਆਪਣਾ ਬਦਲਣਾ ਪਿਆ, ਜਦੋਂ ਦੇਖਿਆ ਨਾ ਬਈ ਇਹ ਲੋਕ ਇਸ ਤਰੀਕੇ ਨਾਲ ਚਲਾਉਂਦੇ ਆ। ਸੋ ਜਿਹੜਾ ਪ੍ਰੈਸ ਦੀ ਆਜ਼ਾਦੀ ਜਿਹੜੀ ਹੈ ਨਾ, ਹੁਣ ਇੱਕ ਬਹੁਤ ਵਧੀਆ ਪ੍ਰਭਾਕਰ ਜੀ ਨੇ ਸਵਾਲ ਕੀਤਾ ਸੀਗਾ ਕਿ ਇਹਨੂੰ, ਸਾਡਾ ਜਿਹੜਾ ਪ੍ਰੈਸ ਕਲੱਬ ਹੈ, ਕੀ ਉਹ ਦਬਾਅ ਹੇਠ ਕੰਮ ਕਰੇਗਾ? ਤੇ ਮੈਂ ਤਾਂ ਕਹਿੰਦਾ ਮੇਰੇ ਜਿੰਨੇ ਮੈਂਬਰ ਹੈ, ਸਾਰੇ ਹੋਣਹਾਰ ਹੈ, ਸਾਰੇ ਹੀ ਵਧੀਆ ਹੈਗੇ ਆ, ਸਾਰੇ ਹੀ ਆਪਣੇ ਆਪਣੇ ਤਰੀਕੇ ਨਾਲ ਕੰਮ ਕਰਦੇ ਪਏ ਆ। ਅਸੀਂ ਕਿਸੇ ਦੇ ਦਬਾਅ ਹੇਠ ਕੰਮ ਨਹੀਂ ਕਰਾਂਗੇ, ਕਿਸੇ ਦੇ ਹੱਕ ਦੇ ਵਿੱਚ ਗੱਲ ਨਹੀਂ ਕਰਾਂਗੇ। ਹਾਂ, ਕਿਸੇ ਤੇ ਜ਼ੁਲਮ ਹੋਊਗਾ ਤੇ ਚਾਹੇ ਉਹ ਸਾਡੀ ਯੂਨੀਅਨ ਦਾ ਮੈਂਬਰ ਹੈਗਾ, ਚਾਹੇ ਨਹੀਂ ਹੈਗਾ, ਸਾਨੂੰ ਕਾਲ ਆਊਗੀ ਤਾਂ ਅਸੀਂ ਉੱਥੇ ਉਹਦੀ ਮਦਦ ਲਈ ਪਹੁੰਚਾਂਗੇ। ਪਰ ਜੇ ਉਹ ਕਹੂਗਾ ਵੀ ਮੇਰੇ ਤੇ ਆਹ ਦਿੱਕਤ ਹੈਗੀ, ਉੱਦਾਂ ਅਸੀਂ ਆਪਣੇ ਆਪ ਤੇ ਨਹੀਂ ਅਸੀਂ ਜਾਵਾਂਗੇ। ਸੋ ਮੈਂ ਇਹ ਤੁਹਾਨੂੰ ਸਾਰਿਆਂ ਨੂੰ ਦੱਸ ਦੇਵਾਂ ਕਿ ਸਾਡਾ ਜਿਹੜਾ ਕਲੱਬ ਹੈ, ਉਹ ਇਹਦੇ ਦਬਾਅ ਹੇਠ ਕੰਮ ਨਹੀਂ ਕਰੂਗਾ। ਦਬਾਅ ਦੀ ਜਿਹੜੀ ਗੱਲ ਹੈ, ਅੱਜ ਦੀ ਨਹੀਂ ਗੱਲ ਹੈ, ਇਹ ਸਟੇਟ ਸਰਕਾਰਾਂ ਵੀ ਪਾਉਂਦੀਆਂ, ਸੈਂਟਰ ਵੀ ਪਾਉਂਦੀ ਹੈ। ਇਹ ਨਹੀਂ ਕਿ ਹੁਣ ਸਰਕਾਰ ਇਹੀ ਪਾਉਂਦੇ, ਸ਼ੁਰੂ 'ਚੋਂ ਹੁੰਦਾ ਆ। ਜਿੱਥੇ ਤੇ ਮੈਂ ਤਾਂ ਆਪਣੀ ਯਾਦ ਦੱਸਤੀ ਵੀ 1975 'ਚ ਵੀ ਇੱਦਾਂ ਹੋ ਚੁੱਕਾ ਵਾ, ਉਹ ਤਾਂ ਲਗਾਤਾਰ ਹੋ ਰਿਹਾ ਹੈ। ਅਖਬਾਰਾਂ ਕਈਆਂ ਦੀ ਹੁਣ ਹੋਰ ਭੱਟੀ ਜੀ, ਪ੍ਰਿੰਟ ਮੀਡੀਆ ਜਿਹੜਾ ਜਾਂ ਇਲੈਕਟ੍ਰੋਨਿਕ ਜਿਹੜੇ ਵੱਡੇ ਚੈਨਲ ਹੈ, ਤੁਸੀਂ ਦੇਖਿਆ ਵਾ ਕਿੱਦਾਂ ਸਰਕਾਰਾਂ ਦੇ ਗੁਣ ਗਾਉਂਦੇ ਆ, ਉਹ ਕਿਉਂ ਗਾਉਂਦੇ ਆ, ਕੀ ਕਾਰਨ ਹੈ? ਜਿਸ ਦਿਨ ਉਹਨਾਂ ਮਾੜਾ ਮੋਟਾ ਸਰਕਾਰ ਦੇ ਖਿਲਾਫ ਬੋਲਿਆ ਤਾਂ ਉਹਦੀ ਜਿਹੜਾ ਹੈਗਾ ਨਾ ਉਹ ਸਰਕਾਰੀ ਜਿਹੜਾ ਫੰਡ ਹੈ ਉਹ ਫਿਰ ਸੀਮਤ ਹੋ ਜਾਂਦੇ ਜਾਂ ਬੰਦ ਹੋ ਜਾਂਦੇ ਆ। ਮਜਬੂਰੀ ਹੈ ਚੈਨਲਾਂ ਦੀ, ਇੱਕ ਇੱਕ ਚੈਨਲ ਦਾ ਜਿਹੜਾ ਹੈਗਾ ਅਰਬਾਂ ਰੁਪਈਆਂ ਦਾ ਬਜਟ ਹੈ, ਅਰਬਾਂ ਰੁਪਈਆਂ ਦਾ ਖਰਚਾ। ਜਿਹਦੇ ਚੈਨਲ ਸਾਡੇ, ਮੈਂ ਹੁਣ ਕੀ ਕਹਾਂ, 30-30 ਤੋਂ 40-40 ਲੱਖ ਰੁਪਈਆ ਇੱਕ ਇੱਕ ਜਿਹੜਾ ਐਂਕਰ ਆ, ਉਹ ਤਨਖਾਹ ਲੈਣ ਡਿਆ 30 ਤੋਂ 40 ਲੱਖ ਰੁਪਈਆ ਪਰ ਮੰਥ ਸੈਲਰੀ, ਮੰਥਲੀ, ਸਾਲਾਨਾ ਨਹੀਂ। ਇਸ ਕਰਕੇ ਉਹਨਾਂ ਦੀ ਮਜਬੂਰੀ ਹੈ, ਪਰ ਸਾਡੀ ਕੋਈ ਮਜਬੂਰੀ ਨਹੀਂ, ਸਾਡੇ ਦੀ ਕੋਈ ਮਜਬੂਰੀ ਨਹੀਂ। ਸੋ ਮੈਂ ਸਾਰਿਆਂ ਨੂੰ ਅੱਜ ਜੋ, ਹਾਂਜੀ, ਹੋਰ ਜੀ, ਪ੍ਰਭਾਕਰ ਜੀ, ਹਾਂਜੀ, ਚਾਹਲ ਜੀ।